ਹਾਂਜੀ, ਗੁੱਡ ਈਵਨਿੰਗ ਐਵਰੀਵਨ, ਕਿਵੇਂ ਤੁਸੀਂ ਸਾਰੇ? ਸੋ ਲਓ ਜੀ, ਤੁਹਾਡੇ ਲਈ ਬਹੁਤ ਹੀ ਬੁਰੀ ਖਬਰ ਹੈ ਕਿ ਤੁਹਾਡਾ DATE SHEET ਆ ਚੁੱਕਾ ਹੈ ਫਾਈਨਲ ਪੇਪਰਾਂ ਦੀ, ਠੀਕ ਹੈ। 5ਵੀਂ, 8ਵੀਂ, 10ਵੀਂ ਐਂਡ 12ਵੀਂ ਕਲਾਸ, ਸਾਰੇ ਬੋਰਡਸ ਕਲਾਸ ਲਈ ਤੁਹਾਡੇ ਜਿਹੜੇ DATE SHEET ਆ ਚੁੱਕੇ। ਚਲੋ ਆਪਾਂ ਸਿੱਧੇ DATE SHEET ਦੇਖਦੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆ ਜਿਹੜੀ ਹੈ ਪੰਜਵੀਂ ਕਲਾਸ ਦਾ DATE SHEET ਹੈ, ਇਹ ਤੁਹਾਡੇ 7-3 ਮਾਰਚ ਤੋਂ ਸ਼ੁਰੂ ਹੋ ਰਹੇ ਪੰਜਵੀਂ ਵਾਲੇ ਦਾ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਸਕਰੀਨਸ਼ਾਟ ਲੈ ਲਓ, ਠੀਕ ਹੈ। ਆਪਾਂ ਮੇਨ ਜਿਹੜੇ ਨਾ ਸਭ ਤੋਂ ਪਹਿਲਾਂ ਮੂਵ ਕਰਦੇ ਹਾਂ ਜਿਹੜੇ ਕਿ ਪਲੱਸ 2 ਵਾਲੇ ਆ, ਕਿਉਂਕਿ ਉਹਨਾਂ ਬਹੁਤ ਡਰੇ ਹੋਏ ਆ ਪਲੱਸ 2 ਵਾਲੇ ਬੱਚੇ। ਸੋ ਦੇਖਦੇ ਹਾਂ ਉਹਨਾਂ ਦੇ ਪੇਪਰ ਕਦੋਂ ਤੋਂ ਸ਼ੁਰੂ ਹੋ ਰਹੇ ਆ। ਸੋ ਪਲੱਸ 2 ਦੇ ਪੇਪਰ ਦੇਖੋ, 12ਵੀਂ ਵਾਲੇ ਦੇ ਪੇਪਰ ਤੁਹਾਡੇ 13 ਤੋਂ ਸ਼ੁਰੂ ਹੋ ਰਹੇ ਆ, ਠੀਕ ਹੈ, ਯਾਨੀ ਕਿ 13 ਫਰਵਰੀ ਤੋਂ। ਜਿਵੇਂ ਕਿ ਕਿਹਾ ਜਾ ਰਿਹਾ ਸੀ ਕਿ 15 ਫਰਵਰੀ ਤੋਂ ਸ਼ੁਰੂ ਹੋਣਾ ਹੈ, ਪਰ 13 ਫਰਵਰੀ ਤੋਂ ਹੀ ਸ਼ੁਰੂ ਹੋ ਗਿਆ ਤੁਹਾਡਾ ਪੇਪਰ। ਸੋ ਦੇਖ ਲਓ, 13 ਫਰਵਰੀ ਨੂੰ ਤੁਹਾਡਾ ਜਿਹੜਾ ਪੇਪਰ ਹੈ ਉਹ ਹੋਮ ਸਾਇੰਸ ਦਾ ਹੈ, ਸੋਸ਼ੀਓਲੋਜੀ ਹੈ। ਬਹੁਤ ਸਾਰੇ ਬੱਚਿਆਂ ਦਾ ਨਹੀਂ ਹੋਣਾ ਪੇਪਰ, ਬਟ 15 ਫਰਵਰੀ ਤੋਂ ਐਕਚੁਅਲੀ ਜਿਹੜਾ ਜਨਰਲ ਪੰਜਾਬੀ ਸਾਰਿਆਂ ਦਾ ਹੈ। ਸੋ ਇਸ ਦਿਨ ਤੋਂ ਤੁਹਾਡੇ ਪੇਪਰ ਸ਼ੁਰੂ ਹੈ 15 ਫਰਵਰੀ ਤੋਂ, ਠੀਕ ਹੈ। ਐਂਡ ਤੁਹਾਡਾ ਜਿਹੜਾ ਪੇਪਰ ਦੇਖ ਲਓ ਇੱਕ ਵਾਰੀ ਵੀਡੀਓ ਨੂੰ ਸਲੋ ਮੋਸ਼ਨ ਵਿੱਚ ਕਰਕੇ ਜਾਂ ਪਾਉਜ਼ ਕਰਕੇ ਸਕਰੀਨਸ਼ਾਟ ਲੈ ਸਕਦੇ ਆ, ਠੀਕ ਹੈ। ਸਾਰੇ ਤੁਹਾਡੇ ਜਿਹੜੇ ਪੇਪਰਸ ਹੈ, ਕਿਉਂਕਿ ਇੱਕ ਇੱਕ ਪੇਪਰ ਐਕਸਪਲੇਨ ਬਾਅਦ ਦੀ ਕਿਸੇ ਹੋਰ ਵੀਡੀਓ ਵਿੱਚ ਕਰਾਂਗੇ, ਠੀਕ ਹੈ। ਹਲੇ ਪਹਿਲਾਂ ਜ਼ਰੂਰੀ ਜਿਹੜੇ ਇੰਪੋਰਟੈਂਟ ਗੱਲ ਹੈ ਉਹ ਕਰਦੇ ਹਾਂ ਆਪਾਂ। ਸੋ ਬੱਚੇ, ਤੁਹਾਡੇ ਜਿਹੜੇ ਪੇਪਰ, ਲਾਸਟ ਪੇਪਰ ਤੁਹਾਡਾ ਹੋਣਾ ਆ ਉਹ 30 ਮਾਰਚ ਤੱਕ ਹੋਣਾ ਹੈ, ਠੀਕ ਹੈ। 30 ਮਾਰਚ ਨੂੰ ਲਾਸਟ ਪੇਪਰ ਹੈ ਸਵਾਗਤ ਜ਼ਿੰਦਗੀ ਐਂਡ EVS the paper, ਠੀਕ ਹੈ। ਇਹ ਪੇਪਰ ਸਿਰਫ ਕੰਪਾਰਟਮੈਂਟ ਵਾਲੇ ਲਈ, ਯਾਨੀ ਕਿ ਤੁਹਾਡੇ ਜਿਹੜੇ ਰੈਗੂਲਰ ਬੱਚੇ ਆ ਤੁਹਾਡੇ ਕੈਂਸਲ ਹੋ ਚੁੱਕੇ ਆ, ਠੀਕ ਹੈ। ਸੋ ਇਹ ਦੋਨੋਂ ਪੇਪਰ ਤੁਹਾਡੇ ਨਹੀਂ ਹੋਣੇ ਆ, ਜਿਹੜੇ ਕੰਪਾਰਟਮੈਂਟ ਵਾਲੇ ਰਹਿ ਗਏ ਸੀ ਪਿਛਲੇ ਸਾਲ ਉਹਨਾਂ ਦਾ ਹੀ ਪੇਪਰ ਹੋਣਾ ਹੈ। ਸੋ ਸਟਾਰਟ ਕਦੋਂ ਹੋ ਰਿਹਾ? 13 ਫਰਵਰੀ ਤੋਂ ਲੈ ਕੇ 30 ਮਾਰਚ ਤੱਕ, ਯਾਨੀ ਕਿ ਡੇਢ ਮਹੀਨੇ ਦੇ ਵਿੱਚ ਵਿੱਚ ਤੁਹਾਡਾ ਪੇਪਰ ਖਤਮ ਹੋ ਜਾਣਾ ਹੈ, ਠੀਕ ਹੈ। ਸੋ ਰਹੀ ਇੰਪੋਰਟੈਂਟ ਗੱਲ ਇਹਦੇ ਵਿੱਚ ਕੀ ਹੈ ਕਿ ਤੁਹਾਡੇ ਪੇਪਰ ਜਿਹੜੇ ਸ਼ੁਰੂ ਹੋਣੇ ਆ 11 ਵਜੇ ਸ਼ੁਰੂ ਹੋਣੇ ਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਸਪੈਸ਼ਲ ਲਿਖਿਆ ਹੋਇਆ ਆ। ਦੇਖੋ, ਜਿਹੜੇ ਪੰਜਵੀਂ ਕਲਾਸ ਹੈ, ਪੰਜਵੀਂ ਕਲਾਸ ਦਾ 10 ਵਜੇ ਤੋਂ ਸ਼ੁਰੂ ਹੋਣਾ ਹੈ। 8ਵੀਂ, 10ਵੀਂ ਅਤੇ 12ਵੀਂ ਸ਼੍ਰੇਣੀ ਦੇ 11 ਵਜੇ ਤੋਂ ਪੇਪਰ ਸ਼ੁਰੂ ਹੋਣਾ ਹੈ। ਇਹ ਵੀ ਤੁਹਾਡੇ ਲਈ ਬੈਡ ਨਿਊਜ਼ ਹੈ, ਜਿੱਥੇ ਕਿ 2 ਵਜੇ ਪੇਪਰ ਸ਼ੁਰੂ ਹੁੰਦਾ ਸੀ, ਹੁਣ ਇਸ ਵਾਰੀ 11 ਵਜੇ ਹੀ ਪੇਪਰ ਸ਼ੁਰੂ ਹੋ ਜਾਣਾ, ਇਸ ਲਈ ਤੁਹਾਨੂੰ ਤਿਆਰੀ ਕਰਨ ਦਾ ਟਾਈਮ ਵੀ ਨਹੀਂ ਮਿਲਣਾ ਹੈ। ਸੋ ਪੇਪਰ ਇੱਕ ਵਾਰੀ ਤੁਸੀਂ ਆਪਣੇ DATE SHEET ਦੇਖੋ। ਹੁਣ 10ਵੀਂ ਵਾਲੇ ਦੇ ਜਿਹੜੇ DATE SHEET ਕਦੋਂ ਤੋਂ ਸ਼ੁਰੂ ਹੋ ਰਿਹਾ, ਦੇਖੋ, 8ਵੀਂ ਵਾਲਿਆਂ ਦਾ ਹੋ ਰਿਹਾ ਆ 7 ਤਰੀਕ ਤੋਂ, ਉਹ ਵੀ ਮਾਰਚ ਵਿੱਚ ਹੈ, ਇਹਨਾਂ ਨੂੰ ਤਾਂ ਕੋਈ ਟੈਨਸ਼ਨ ਨਹੀਂ ਹੈ। ਸੋ 10ਵੀਂ ਵਾਲੇ ਜਿਹੜੇ ਆ, 10ਵੀਂ ਵਾਲਿਆਂ ਦੇ ਹੋ ਰਹੇ ਆ ਤੁਹਾਡੇ ਪਲੱਸ 2 ਦੇ ਨਾਲ ਹੀ, ਜਿਵੇਂ ਕਿ ਪਲੱਸ 2 ਦਾ ਹੈ, ਸੇਮ ਤੁਹਾਡੇ 10ਵੀਂ ਵਾਲਿਆਂ ਦਾ ਵੀ ਹੈ, 13 ਤਰੀਕ ਤੋਂ ਸ਼ੁਰੂ ਹੈ। 13 ਤਰੀਕ ਨੂੰ ਪਹਿਲਾ ਹੀ ਪੇਪਰ ਹੈ ਪੰਜਾਬੀ ਏ ਦਾ, ਠੀਕ ਹੈ। ਯਾਨੀ ਕਿ 13 ਤਰੀਕ ਤੋਂ ਸ਼ੁਰੂ ਹੋ ਕੇ 10ਵੀਂ ਵਾਲੇ ਦਾ ਪੇਪਰ, ਲਾਸਟ ਪੇਪਰ ਖਤਮ ਹੋ ਜਾਣਾ ਆ। ਦੇਖੋ, ਲਾਸਟ ਪੇਪਰ ਹੈ 6 ਮਾਰਚ ਨੂੰ। ਸੋ 6 ਮਾਰਚ ਤੱਕ ਤੁਹਾਡਾ ਪੇਪਰ ਖਤਮ ਹੋ ਜਾਣਾ ਹੈ। ਸੋ ਵੀਡੀਓ ਨੂੰ ਪੌਜ਼ ਕਰਕੇ ਸਾਰੇ ਪੇਪਰਸ ਦੇਖ ਲਓ। ਓਕੇ, ਸੋ ਮਿਲਦੇ ਨੈਕਸਟ ਵੀਡੀਓ ਵਿੱਚ। ਪੂਰੀ DATE SHEET ਦੀ ਆਪਾਂ ਡਿਟੇਲ ਵਿੱਚ ਕਰਾਂਗੇ ਸਟੱਡੀ ਕਿ ਕਿੱਦਾਂ ਉਹਨਾਂ ਨੇ DATE SHEET ਬਣਾਈ ਆ। ਹਰੇਕ ਆਰਟਸ ਵਾਲਿਆਂ, ਸਾਇੰਸ ਵਾਲਿਆਂ, ਕਮਰਸ ਵਾਲੇ ਦੇ DATE SHEET ਦੇਖਾਂਗੇ ਕਿੱਦਾਂ ਕਿੱਦਾਂ ਪੇਪਰ ਹੈ।